ਮਾਨਯੋਗ ਸਰਦਾਰ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ ਨੇ ਬਹੁਤ ਸਾਰੇ ਕਾਰਜ ਕੀਤੇ ਤੇ ਬਹੁਤ ਹਰ ਇੱਕ ਪੰਚਾਇਤ ਨੂੰ ਜਿੱਥੇ ਦੋ ਦੋ ਤਿੰਨ ਤਿੰਨ ਲੱਖ ਰੁਪਏ ਦੀਆਂ ਗ੍ਰਾਂਟਾਂ ਮਿਲਦੀਆਂ ਸੀ, ਉੱਥੇ ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ। ਗ੍ਰਾਂਟਾਂ ਦੇ ਗੱਫੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਹਰ ਪਿੰਡ ਨੂੰ ਦਿੱਤੇ, ਜਿਹਦੇ ਨਾਲ ਸਾਡੇ ਪਿੰਡਾਂ ਦੀ ਡਿਵੈਲਪਮੈਂਟ ਹੋਈ। ਕਈ ਪੰਚਾਇਤਾਂ ਦੇ ਆਰਐਲਐਸ ਵੀ ਪੈਸਾ ਪਿਆ ਹੈ, ਲੱਗਿਆ ਨਹੀਂ ਪੂਰਾ। ਸੋ ਇਹਨਾਂ ਪੈਸੇ ਦੇ ਗੱਫੇ, ਗ੍ਰਾਂਟਾਂ ਦੇ ਗੱਫੇ ਮਾਨਯੋਗ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਦਿੱਤੇ। ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਇਨਕਲਾਬੀ ਪਾਰਟੀ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ ਸਮੇਂ ਦੌਰਾਨ ਸਰਦਾਰ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਮੌਜੂਦਾ ਐਮਪੀ ਜਲੰਧਰ ਤੋਂ ਪਹੁੰਚੇ ਨੇ। ਸੋ ਉਹਨਾਂ ਦਾ ਸਵਾਗਤ ਆਪਾਂ ਨਾਅਰੇ ਨਾਲ ਕਰਨਾ ਹੈ। ਨਾਅਰੇ ਦਾ ਜਵਾਬ ਦੇ ਜ਼ੋਰ ਸ਼ੋਰ ਦੇ ਨਾਲ। ਕਾਂਗਰਸ ਪਾਰਟੀ, ਸਰਦਾਰ ਚਰਨਜੀਤ ਸਿੰਘ ਚੰਨੀ, ਸਰਦਾਰ ਚਰਨਜੀਤ ਸਿੰਘ ਚੰਨੀ। ਸੋ ਅੱਜ ਬੜੀ ਪਵਿੱਤਰ ਦਿਨ ਹੈ। ਸਾਡੇ ਬਾਹਰੀ ਸਰਕਾਰ ਸਰਦਾਰ ਕਿਰਪਾਲ ਸਿੰਘ ਜੀ ਗਿੱਲ ਐਮਸੀ ਸਾਹਿਬ, ਵਰਿੰਦਰ ਵਿੱਕੀ ਜੀ, ਲਾਭ ਸਿੰਘ ਜੀ, ਸਾਥੀਆਂ ਸਮੇਤ ਕਾਂਗਰਸ ਪਾਰਟੀ ਜੁਆਇਨ ਕਰਨ ਜਾ ਰਹੇ ਹਾਂ। ਸੋ ਅੱਜ ਜਿੱਥੇ ਬਾਹਾਂ ਵੀ ਮਜ਼ਬੂਤ ਹੋਣਗੀਆਂ ਤੇ ਉਹਨਾਂ ਨੂੰ ਵੀ ਬਲ ਮਿਲੇਗਾ। ਸੋ ਮੈਂ ਵਧਾਈ ਦਿੰਦਾ ਇਹਨਾਂ ਨੂੰ ਤੇ ਨਿੱਘਾ ਸਵਾਗਤ ਕਰਦਾ ਮਾਨਯੋਗ ਸਰਦਾਰ ਚਰਨਜੀਤ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਮੌਜੂਦਾ ਮੈਂਬਰ ਪਾਰਲੀਮੈਂਟ ਜਲੰਧਰ, ਜੋ ਸਾਡੇ ਵਿਚਕਾਰ ਪਹੁੰਚੇ, ਉਹਨਾਂ ਦਾ ਇੱਥੇ ਆਇਆ, ਉਹਨਾਂ ਨੂੰ ਜੀ ਆਇਆਂ ਆਖਦਾ ਹੈ ਤੇ ਨਿੱਘਾ ਸਵਾਗਤ ਕਰਦਾ ਹੈ। ਦੋ ਨਾਰੇ ਲਾਉਣੇ ਆਪਣੇ ਤਾਂ ਕਿ ਚਰਨਜੀਤ ਸਿੰਘ ਚੰਨੀ ਜੀ ਨੂੰ ਪਤਾ ਲੱਗ ਜਾਵੇ ਵੀ ਅੱਜ ਚਮਕੌਰ ਸਾਹਿਬ ਦੇ ਜਿਹੜੇ ਵਰਕਰ ਆ ਕਾਂਗਰਸ ਪਾਰਟੀ ਦੇ ਤੇ ਹੋਰ ਸਾਡੇ ਨਾਲ ਜਿਹੜਾ ਹੈਗਾ ਬਲ ਮਿਲਿਆ ਹੈ ਪਾਰਟੀ ਨੂੰ, ਜ਼ੋਰ ਸ਼ੋਰ ਦੇ ਨਾਲ ਨਾਰੇ ਦਾ ਜਵਾਬ ਦੇਣਾ ਹੈ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਸਰਦਾਰ ਚਰਨਜੀਤ ਸਿੰਘ ਚੰਨੀ।
ਬਿੰਦਾ ਬੈਠਾ ਬਿੰਦਾ।
ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਦੇ ਇਸ ਸਮਾਗਮ ਦੇ ਵਿੱਚ ਪਹੁੰਚਣ ਤੇ ਸਾਬਕਾ ਮੁੱਖ ਮੰਤਰੀ ਪੰਜਾਬ ਸਰਦਾਰ ਚਰਨ ਸਿੰਘ ਜੀ, ਮੈਂਬਰ ਪਾਰਲੀਮੈਂਟ ਜਲੰਧਰ ਤੇ ਮੇਰੀ ਤੇ ਸਮੂਹ ਪ੍ਰੈਸ ਕਲੱਬ ਦਾ ਧੰਨਵਾਦ। ਤੇ ਇੱਥੇ ਆਉਣ ਤੇ ਅੱਜ ਸਾਡੇ ਜੋ ਮੁੱਖ ਮੰਤਰੀ ਸਾਹਿਬ ਦੇ ਹੁਕਮ ਸੀ ਕਿ ਜੋ ਸਾਡੇ ਸਾਥੀ।
ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਕਿ ਬਾਅਦ ਵਿੱਚ ਕੋਈ ਪਛਤਾਉਣ ਦਾ ਸਵਾਲ ਨਹੀਂ ਹੁੰਦਾ। ਤੁਹਾਡੇ ਹੁੰਦਿਆਂ ਜੇ ਦੁਰਗੇ ਰੰਗੀਲੇ ਦਾ ਕੋਈ ਬਾਲ ਵਿੰਗਾ ਕਰ ਗਿਆ ਤਾਂ ਮੈਂ ਸਮਝੂਗਾ ਮੇਰੀ ਬਦਕਿਸਮਤੀ ਹੈ। ਮੈਨੂੰ ਜ਼ਰੂਰ ਇਹਦੇ ਲਈ ਮੇਰੀ ਹੈਲਪ ਕਰ, ਮੈਂ ਬਹੁਤ ਬਹੁਤ ਧੰਨਵਾਦੀ ਹੋਵਾਂਗਾ। ਮੈਂ ਬੇਖੌਫ ਹੋ ਕੇ ਚਮਕੌਰ ਸਾਹਿਬ ਦੇ ਵਿੱਚ, ਜਿਵੇਂ ਪਹਿਲਾਂ ਸਾਡੇ ਬਜ਼ੁਰਗਾਂ ਤੋਂ ਤਕਰੀਬਨ ਪੰਜਾਹ ਸਾਲਾਂ ਤੋਂ ਇੱਥੇ ਰਹੇ ਹਾਂ, ਹੁਣ ਵੀ ਰਵਾਂ। ਕੈਨੇਡਾ ਅਮਰੀਕਾ ਦੇ ਵਿੱਚ ਮੈਂ ਸੇਫ ਨਹੀਂ ਹਾਂ, ਕਿਉਂਕਿ ਮੈਂ ਆਪਣੇ ਸ਼ਹਿਰ 'ਚ, ਆਪਣੇ ਇਲਾਕੇ 'ਚ ਸੇਫ ਹਾਂ, ਤੁਹਾਡੇ ਚਰਨਾਂ ਸੇਫ ਹੈ। ਇਹ ਗੱਲ ਤੇ ਜ਼ਰੂਰ ਗੌਰ ਕਰਿਓ ਤੇ ਮੈਨੂੰ ਹੁਣ ਲੋੜ ਹੈ, ਮੇਰੀ ਹੈਲਪ ਕਰਿਓ। ਮੈਂ ਆਪਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਮਿਹਰਬਾਨੀ ਹੈ, ਸ਼ੁਕਰੀਆ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ
ਕਦੇ ਲੋਕਾਂ ਨੇ ਸੋਚਿਆ ਨਹੀਂ ਸੀ ਵੀ ਇਹੋ ਜਿਹਾ ਬਦਲਾਅ ਆਊਗਾ। ਜਿਸ ਤਰ੍ਹਾਂ ਹੁਣ ਦੁਰਗਾ ਰੰਗੀਲਾ ਜੀ ਬੋਲ ਕੇ ਹਟੇ, ਇੰਨੇ ਤਕੜੇ ਸਿੰਗਰ ਹੈ, ਸਾਡੇ ਐਸੈਟ ਹੈ, ਸਾਨੂੰ ਇਹਨਾਂ ਤੇ ਮਾਣ ਹੈ। ਇਹਨਾਂ ਦੇ ਗਾਣੇ ਲਾ ਕੇ ਲੋਕਾਂ ਨੂੰ ਰੂਹ ਦੀ ਖੁਰਾਕ ਮਿਲਦੀ ਹੈ ਤੇ ਅਜਿਹੇ ਬੰਦੇ ਅੱਜ ਆਪਣੇ ਘਰ ਵਿੱਚ ਬੈਠ ਕੇ ਡਰ ਰਹੇ ਹੈ ਕਿ ਅਸੀਂ ਬਾਹਰ ਘੁੰਮਣ ਜੋਗੇ ਨਹੀਂ। ਹੁਣ ਮੈਨੂੰ ਉੱਥੇ ਬੈਠ ਕੇ ਕਹਿ ਰਹੇ ਸੀ ਕਿ ਜੀ ਮੈਂ ਪ੍ਰੋਗਰਾਮ ਲਾਉਣੇ ਵੀ ਘੱਟ ਕਰਤੇ ਹੈ, ਬਾਅਦ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ, ਮੈਨੂੰ ਥ੍ਰੈਟ ਹੈ, ਮੈਨੂੰ ਖਤਰਾ ਹੈ। ਅੱਜ ਹਰ ਬੰਦਾ ਇਹ ਮਹਿਸੂਸ ਕਰ ਰਿਹਾ। ਆ ਹੁਣੇ ਮੈਂ ਰਸਤੇ 'ਚ ਪੜ੍ਹ ਕੇ ਆ ਰਿਹਾ ਪੜ੍ਹਦਾ ਆ ਰਿਹਾ ਸੀ ਕਿ ਇੱਕ ਸਬ ਇੰਸਪੈਕਟਰ ਦੇ ਅੱਜ ਗੋਲੀ ਮਾਰਤੀ। ਚਾਰ ਦਿਨ ਪਹਿਲਾਂ ਜਲੰਧਰ 'ਚ ਬੰਬ ਫੁੱਟਿਆ ਸੀ। ਕਦੇ ਕਿਤੇ ਗੋਲੀ ਚੱਲ ਜਾਂਦੀ ਹੈ। ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਖਰਾਬ ਹੋ ਚੁੱਕੀ ਹੈ।